ਤੂੰ ਵੀ ਰੇਹੜੀ ਲਗਾ। ਇਹ ਸੰਗਦਾ ਬੜਾ ਸੀ, ਬਈ ਰੇਹੜੀ ਨਹੀਂ ਲਾਉਣੀ ਮੈਂ, ਨਹੀਂ ਲਾਉਣੀ ਮੈਂ। ਤੇ ਮੈਨੂੰ ਵੀ ਹੁੰਦੀ ਕਿ ਚਲੋ ਮੇਰੇ ਬੱਚੇ ਔਰ ਦੋ ਰਹਿੰਦੇ, ਇਹ ਵੀ ਮੇਰੇ ਪਾਸ ਰਹੇ। ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਟੈਨਸ਼ਨ ਕਰਕੇ ਬਈ ਇਹ ਵੀ ਕੋਈ ਕਾਮਯਾਬ ਬਣੇ, ਇਹ ਵੀ ਕੁਛ, ਇਹਦਾ ਵੀ ਕੁਛ ਬਣ ਜੇ, ਮਕਾਨ ਦੁਕਾਨ ਕੁਛ ਬਣ ਜੇ ਇਹਦਾ ਵੀ।
ਸਾਡੇ ਜਿਹੜੇ ਪਰਿਵਾਰ ਆ ਨਾ, ਉਹ ਸ਼ੈਫ ਹੀ ਦੇ ਨਾਮ ਤੋਂ, ਸ਼ੈਫ ਹੀ ਆ ਸਾਰੇ ਉਹਦੇ ਵਿੱਚ। ਤੇ ਬ੍ਰਦਰ ਮੈਨੂੰ ਨਾਲ ਹੀ ਲੈ ਜਾਂਦੇ ਸੀ ਕੰਮ ਤੇ, ਕਿਉਂਕਿ ਮੇਰਾ ਤੇ ਉੱਧਰ ਕੰਮ ਤੇ ਧਿਆਨ ਹੁੰਦਾ ਨਹੀਂ ਸੀ, ਨਾਲ ਹੀ ਲੈ ਜਾਂਦੇ ਸੀ। ਥੋੜ੍ਹਾ ਬਹੁਤ ਉੱਥੋਂ ਇਕੱਠਾ ਕੀਤਾ, ਕਹਿ ਦਿੰਦੇ ਕਿ ਕੁਛ ਜਿੱਧਰੋਂ ਗੁਣ ਮਿਲੇ, ਇੱਧਰੋਂ ਇਕੱਠਾ ਕਰ ਲਓ, ਉੱਧਰੋਂ ਇਕੱਠਾ ਕਰ ਲਓ, ਜਿੱਥੋਂ ਲੈ ਲਓ।
ਜਿੱਥੋਂ ਮਿਲਦੇ ਲੈ ਲਓ। ਲੈ ਲਓ।
ਤੇ ਇੱਧਰੋਂ ਇੱਧਰੋਂ ਕਰਕੇ ਸਾਰਾ ਕੁਛ ਉਹ ਮਿਕਸ ਜਿਹਾ ਹੋ ਗਿਆ ਕੰਮ। ਤੇ ਸ਼ੁਰੂ ਤੋਂ ਕੁਝ ਸ਼ੌਂਕ ਵੀ ਸੀ ਥੋੜ੍ਹਾ ਬਹੁਤ ਕੁਕਿੰਗ ਦਾ, ਤੇ ਬਸ ਸਰ ਇੱਦਾਂ ਹੀ ਆ ਕਿ ਸਾਰਾ ਕੁਛ ਮਿਕਸ ਕਰਕੇ ਜਿੰਨਾ ਕਿ ਆਪਣੇ 'ਚ ਟੈਲੈਂਟ ਸੀ ਹੈ ਨਾ, ਉਹ ਚੀਜ਼ ਵਿਖਾਈ ਤੇ ਸ਼ੁਰੂ ਕਰਤਾ ਕੰਮ ਇਹ ਵਾਲਾ। ਰੱਬ ਨੇ ਬਾਂਹ ਫੜੀ, ਕਹਿੰਦੇ ਨਾ ਕਿ ਰੱਬ ਕਿਤੇ ਨਾ ਕਿਤੇ ਜਾ ਕੇ ਬਾਂਹ ਫੜਦਾ ਇੱਕ ਸਟਰਗਲ ਟਾਈਮ ਤੋਂ ਬਾਅਦ। ਤੇ ਸੇਮ ਇਸ ਟਾਈਮ ਬਾਂਹ ਫੜੀ ਆ ਤੇ ਵਾਹਿਗੁਰੂ ਪੂਰੀ ਮਤਲਬ ਮਿਹਰ ਕਰਨ ਡਿਆ ਵਾ। ਬਾਜ਼ਾਰਾਂ ਬਜ਼ੂਰਾਂ 'ਚ ਵੀ, ਕਿਤੇ ਸ਼ਹਿਰ ਪੂਰੀ ਹਰ ਇੱਕ ਬੰਨੇ ਪਛਾਣ ਬਣ ਗਈ ਆ ਕਿ ਸਿਰਫ ਇੱਕ ਰੇਹੜੀ ਕਰਕੇ ਹੀ, ਇੱਕ ਫਾਸਟ ਫੂਡ ਦਾ ਕੰਮ ਜੋ ਵੀ ਹੈ ਸਰ। ਕਦੇ ਜਿਹੜੀ ਮੈਂ ਪਿੱਛੇ ਇੱਕ ਬੈਕਗਰਾਊਂਡ 'ਚ ਤਰਪਾਲ ਲਾਈ ਹੁੰਦੀ ਸੀ, ਕਦੇ ਉੱਥੇ ਆ ਕੇ ਬਲੇਡ ਮਾਰਦੇ ਨੇ ਹੈ ਨਾ, ਕਦੇ ਲਾਈਟਾਂ ਲਾਈਆਂ ਹੁੰਦੀਆਂ ਸੀ ਖੰਭੇ ਤੇ, ਸਰਚ ਲਾਈਟ ਲਾਈ ਹੁੰਦੀ ਸੀ, ਉਹ ਲਾਹ ਕੇ ਲੈ ਜਾਣਾ ਜਾਂ ਤੋੜ ਦੇਣਾ, ਕਦੇ ਇੱਕ ਨਾਰੀਅਲ ਰੱਖ ਦੇਣਾ ਉੱਤੇ ਅੱਡੇ ਤੇ, ਕਦੇ ਕੱਚ ਖਿਲਾਰ ਦੇਣਾ। ਇਹ ਚੀਜ਼ਾਂ ਬਹੁਤ ਜ਼ਿਆਦਾ ਤੰਗੀ ਹੋਈ, ਮਤਲਬ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਹਾਂ ਵੀ ਇਹ ਇੱਧਰੋਂ ਚੱਲ ਜੇ, ਤੇ ਪਰ ਇੱਦਾਂ ਦਾ ਕੋਈ ਨਹੀਂ ਸੀ, ਜਨੂੰਨ ਸੀ। ਹੁਣ ਤੇ ਜਦੋਂ ਜਿੰਨਾ ਜਿੰਨਾ ਉਹ ਜ਼ਿਆਦਾ ਕਰ ਰਹੇ ਸੀ, ਉਨਾ ਉਨਾ ਵੱਧ ਰਿਹਾ ਸੀ ਜਨੂੰਨ ਕਿ ਹੁਣ ਤੇ ਕਰਨਾ।
ਕਰਨਾ।
ਬਸ ਹੁਣ ਤੇ ਕਰਨਾ। ਤੰਗੀਆਂ ਬਹੁਤ ਆਈਆਂ, ਪਰ ਕੋਈ ਨਹੀਂ, ਉਹਨਾਂ ਤੰਗੀਆਂ ਚੋਂ ਲੰਘੇ ਆ ਸਰ, ਮੰਮੀ ਪਾਪਾ ਸਾਰੇ ਨਾਲ ਸੀ, ਉਹਨਾਂ ਤੰਗੀਆਂ ਚੋਂ ਲੰਘੇ ਆ। ਸਰ, ਸੋਸ਼ਲ ਮੀਡੀਆ ਮਤਲਬ ਵਧੀਆ ਪਲੇਟਫਾਰਮ ਆ ਜੇ ਆਪਾਂ ਚੰਗੇ ਤਰੀਕੇ ਨਾਲ ਯੂਜ਼ ਕਰੀਏ। ਜੇ ਉਸ ਤਰੀਕੇ ਨਾਲ, ਉਹ ਤੇ ਇੱਕ ਫਿਰ ਮਨੋਰੰਜਨ ਹੋ ਗਿਆ ਜਾਂ ਕੁਛ, ਪਰ ਮੈਨੂੰ ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਕੁਝ ਦਿੱਤਾ ਵਾ, ਕਿਉਂਕਿ ਇੱਕ ਪਛਾਣ ਬਣਾਉਣੀ 4-5 ਸਾਲਾਂ 'ਚ ਹੈ ਨਾ, ਤੇ ਇੱਕ ਪਛਾਣ ਬਣਾਉਣੀ ਸਰ ਇੱਕ ਸਾਲ ਦੇ ਵਿੱਚ, 6 ਮਹੀਨਿਆਂ ਦੇ ਵਿੱਚ, ਉਹ ਸਿਰਫ ਇੱਕ ਸੋਸ਼ਲ ਮੀਡੀਆ ਕਰਕੇ ਹੀ ਪੋਸੀਬਲ ਹੋਇਆ ਵਾ। ਇਹ ਚੀਜ਼ ਅੱਜ ਘਰਦਿਆਂ ਨੂੰ ਵੀ ਫੀਲ ਹੋ ਗਈ ਆ। ਮੇਰੇ ਤੋਂ ਕੋਈ ਅਨਨੋਨ ਕਸਟਮਰ ਆਵੇ ਜਾਂ ਜਿਹਦੇ ਨਾਲ ਮੇਰੀ ਜਾਣ ਪਛਾਣ ਨਹੀਂ ਆ, ਜਿਹਦੇ ਤੋਂ ਪੈਸੇ ਘੱਟ ਆ, ਇਹ ਨਹੀਂ ਕਿ ਆਪਾਂ ਜਿੰਨੇ ਹੈਗੇ ਉਨੇ 10, 20, 40, 50 ਜਿੰਨੇ ਵੀ ਘੱਟ ਆ, ਬਸ ਖਾਲੀ ਹੱਥ ਨਹੀਂ ਮੈਂ ਮੋੜਦਾ ਹੁੰਦਾ। ਮੇਰੀ ਇਹ ਚੀਜ਼ ਬਸ ਇੱਕ ਹੈਗੀ ਆ ਕਿ ਖਾਲੀ ਹੱਥ। ਕਿੱਥੇ ਸਰ ਇੱਕ 25-30 ਲੱਖ ਰੁਪਈਆ ਲਾਉਣਾ ਤੇ ਕਿੱਥੇ ਮੈਂ 1000, 1500 ਤੋਂ ਇੱਕ ਸਫ਼ਰ ਦੀ ਸ਼ੁਰੂਆਤ ਕਿਉਂਕਿ ਅੰਦਰ ਤੇ ਇੱਕ ਹੈਗਾ ਸੀ ਨਾ ਜਨੂੰਨ ਵੀ ਹਾਂ ਕਰਨਾ ਤੇ ਕਰ ਸਕਦੇ ਹਾਂ ਆਪਾਂ।
ਸ਼ੁਰੂਆਤ ਕੀਤੀ।
ਬਾਹਰ ਜਾਣ ਨੂੰ ਤਾਂ ਮੈਂ ਜਾ ਸਕਦਾ ਸੀ ਉਹਨੂੰ, ਚਲੋ ਠੀਕ ਆ, ਪੈਸਾ ਉੱਥੇ ਕਮਾ ਲੈਣਾ ਸੀ, ਦਿਹਾੜੀ ਕਰ ਲੈਣੀ ਸੀ ਜਾਂ ਕੁਛ ਵੀ। ਪਰ ਮੰਮੀ ਪਾਪਾ ਫੈਮਿਲੀ ਵਾਪਸ ਨਹੀਂ ਨਾ ਦੁਬਾਰਾ ਆਉਣੀ, ਪਤਾ ਨਹੀਂ ਕਿੱਥੇ ਅਗਲੇ ਜਨਮ 'ਚ ਕੀ ਕਿੱਦਾਂ ਨਹੀਂ, ਬਟ ਟਾਈਮ ਤੇ ਬੀਤ ਜਾਣਾ ਸੀ 7-8 ਸਾਲ।
ਮੈਂ ਹਾਂ ਕੁਲਦੀਪ ਸਿੰਘ ਦੀਪਾ। ਕਹਿੰਦੇ ਹਰੇਕ ਕਾਮਯਾਬ ਇਨਸਾਨ ਮਗਰ ਕਿਸੇ ਨਾ ਕਿਸੇ ਔਰਤ ਦਾ ਹੱਥ ਹੁੰਦਾ ਹੈ, ਪਰ ਜਦੋਂ ਔਰਤ ਇੱਕ ਮਾਂ ਹੋਵੇ, ਉਦੋਂ ਕੋਈ ਇਹੋ ਜਿਹੀ ਤਾਕਤ ਨਹੀਂ ਆ ਵੀ ਬੰਦੇ ਨੂੰ ਬੁਲੰਦੀਆਂ ਨਾ ਮਿਲਣ। ਅੱਜ ਅਸੀਂ ਇਸੇ ਤਰ੍ਹਾਂ ਦੀ ਇੱਕ ਵੀਡੀਓ ਲੈ ਕੇ ਤੁਹਾਡੇ ਕੋਲ ਸਾਹਮਣੇ ਪੇਸ਼ ਹੋਏ ਆ, ਜਿਹੜੀ ਹਰੇਕ ਬੰਦੇ ਨੂੰ ਇੱਕ ਮੋਟੀਵੇਸ਼ਨ ਕਰੇਗੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਮਾਂ ਤੇ ਇੱਕ ਪੁੱਤ ਜਿਹੜਾ ਵਾ ਫਾਸਟ ਫੂਡ ਰੇਹੜੀ ਕਰਦੇ ਪਏ ਆ। ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ, ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਕੰਮ ਵੀ ਵਧੀਆ ਸੀ। ਲੇਕਿਨ ਜਿੱਥੇ ਮਾਂ ਤੇ ਪੁੱਤ ਦੀ ਗੱਲ ਆ ਗਈ ਆ, ਕਿਉਂਕਿ ਹਿੰਮਤ ਕਰਦੇ ਪਏ ਨੇ ਤੇ ਆਪਣੇ ਆਪ ਨੂੰ ਪੈਰਾਂ ਤੇ ਖਲੋਣ ਦੀ ਕੋਸ਼ਿਸ਼ ਕਰਦੇ ਪਏ ਆ, ਤੇ ਅੱਜ ਉਹ ਦਿਨ ਆ ਗਿਆ ਵਾ ਜਦੋਂ ਇਹ ਦੋਨੋਂ ਆਪਣੇ ਪੈਰਾਂ ਤੇ ਖਲੋਤੇ ਪਏ ਆ ਤੇ ਲੋਕ ਇਹਨਾਂ ਨੂੰ ਆ ਕੇ ਵਧਾਈਆਂ ਵੀ ਦਿੰਦੇ ਆ ਤੇ ਇਹਨਾਂ ਕੋਲ ਆ ਕੇ ਫਾਸਟ ਫੂਡ ਵੀ ਖਾਂਦੇ ਆ। ਜੀ ਹਾਂ, ਇਹਨਾਂ ਦੀ ਜਿਹੜੀ ਰੇਹੜੀ ਆ, ਇੱਕ ਫਾਸਟ ਫੂਡ ਰੇਹੜੀ ਆ ਜਿਹੜੀ ਤਰਨਤਾਰਨ 'ਚ ਲਗਾਈ ਜਾਂਦੀ ਪਈ ਆ, ਜਿੱਥੇ ਲੋਕ ਦੂਰੋਂ ਦੂਰੋਂ ਆ ਕੇ ਇਹਨਾਂ ਕੋਲੋਂ ਚਾਂਪ ਵਗੈਰਾ ਜਾਂ ਜਿਹੜੀਆਂ ਫਾਸਟ ਫੂਡ ਦੀਆਂ ਆਈਟਮਾਂ ਹੁੰਦੀਆਂ ਵਾ, ਉਹ ਸਾਰੀਆਂ ਖਾਂਦੇ ਆ। ਮਿਹਨਤ ਕਰਨੀ ਪਈ ਹੈ। ਛੋਟੇ ਜਿਹੜਾ ਵੀਰ ਤੁਸੀਂ ਇਨਸਾਨ ਵੇਖਦੇ ਪਏ, ਇਹ ਨੌਜਵਾਨ ਜਿਹਨੇ ਆਪਣੀ ਮਿਹਨਤ ਸਦਕਾ, ਆਪਣੇ ਮਾਤਾ ਪਿਤਾ ਸਦਕਾ, ਆਪਣੇ ਪਰਿਵਾਰ ਦੀ ਹਿੰਮਤ ਸਦਕਾ ਜਿਹੜਾ ਆਪਣੇ ਆਪ ਨੂੰ ਇਸ ਟਾਈਮ ਤੇ ਇਹੋ ਜਿਹਾ ਤਿਆਰ ਕਰ ਲਿਆ ਵੀ ਅੱਜ ਇਸ ਨੂੰ ਸਾਰੇ ਲੋਕ ਵਧਾਈਆਂ ਦਿੰਦੇ ਆ, ਲੋਕ ਇਹਨੂੰ ਪਿਆਰ ਕਰਦੇ ਆ। ਆਓ ਆਪਣੇ ਚੈਨਲ ਦਾ ਸਵਾਗਤ ਕਰਦੇ ਆ ਤੇ ਨਾਲੇ ਉਹਨਾਂ ਬੱਚਿਆਂ ਵਾਸਤੇ ਜਾਂ ਉਹ ਨੌਜਵਾਨਾਂ ਵਾਸਤੇ ਜ਼ਰੂਰ ਦੱਸਾਂਗੇ ਜਿਹੜੇ ਨੌਜਵਾਨ ਸਾਡਾ ਪੰਜਾਬ ਜਾਂ ਸਾਡਾ ਭਾਰਤ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਵਸਣਾ ਚਾਹੁੰਦੇ ਆ, ਉੱਥੇ ਜਾ ਕੇ ਮਿਹਨਤ ਕਰਨਾ ਚਾਹੁੰਦੇ ਆ। ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਸਾਡੇ ਪੰਜਾਬ ਵਿੱਚ ਆਪਣੇ ਘਰ ਰਹਿ ਕੇ ਅਗਰ ਤੁਸੀਂ ਸ਼ਰਮ ਲਾਹ ਦਿੰਦੇ ਹੋ, ਅਗਰ ਤੁਸੀਂ ਮਿਹਨਤ ਕਰਦੇ ਹੋ ਤਾਂ ਸਭ ਕੁਛ ਇੱਥੇ ਮਿਲ ਸਕਦਾ ਵਾ। ਆਓ ਸਵਾਗਤ ਕਰਦੇ ਹਾਂ ਉਸ ਹਿੰਮਤੀ ਇਨਸਾਨ ਦਾ ਜਿਹਨੇ ਅੱਜ ਆਪਣੀ ਜਿਹੜੀ ਹਿੰਮਤ ਸਦਕਾ ਬੁਲੰਦੀਆਂ ਪਾਈਆਂ ਵਾ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਜੀ। ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਤੇ ਅਸਲੀ ਅਜੇ ਕੁਮਾਰ ਆ, ਬਟ ਜ਼ਿਆਦਾਤਰ ਮੇਰੀ ਜਿਹੜੀ ਪਛਾਣ ਆ ਉਹ ਰੋਇਲ ਦੇ ਨਾਮ ਤੋਂ ਹੀ ਬਣੀ। ਜਿਹੜਾ ਵੀ ਆਉਂਦਾ ਸਰ, ਰੋਇਲ ਦੇ ਨਾਮ ਤੋਂ ਹੀ।
ਜੀ, ਮਾਤਾ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਮੀਨਾ।
ਮੀਨਾ ਜੀ।
ਮੀਨਾ ਦੇਵੀ।
ਇੱਕ ਸੋਸ਼ਲ ਮੀਡੀਆ ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਅਸੀਂ, ਜਿਹਦੇ 'ਚ ਤੁਸੀਂ ਬੱਚੇ ਨਾਲ ਬਹੁਤ ਹਿੰਮਤ ਕਰਦੇ ਪਏ ਹੋ, ਮਿਹਨਤ ਕਰਦੇ ਪਏ ਹੋ ਤੇ ਕਾਫੀ ਕੰਮ ਵੀ ਚੰਗਾ ਚੱਲ ਗਿਆ ਵਾ।
ਹਾਂਜੀ।
ਕਿੱਥੋਂ ਮਤਲਬ ਇਹ ਜਿਹੜਾ ਇਹਨਾਂ ਨੂੰ ਸਾਰੀ ਪ੍ਰੇਰਣਾ ਦੀ ਦਿੱਤੀ ਆ? ਪਰਿਵਾਰ 'ਚ ਪਹਿਲਾਂ ਕੋਈ ਇਹੋ ਜਿਹਾ ਕੰਮ ਕਰਦਾ ਸੀ ਜਾਂ ਇਹ ਪਹਿਲੇ ਨੇ ਕੰਮ ਸ਼ੁਰੂ ਕੀਤਾ ਸੀ?
नहीं, इनके पापा रेहड़ी लगाते थे।
ਅੱਛਾ ਜੀ, ਅੱਛਾ, ਪਾਪਾ ਰੇਹੜੀ ਲਗਾਉਂਦੇ ਸੀ।
लगाते थे।
ਠੀਕ ਹੈ। ਇਹਨੇ ਫਿਰ ਕਦੋਂ ਤੁਸੀਂ ਇਹਨਾਂ ਨੂੰ ਲਿਆਂਦਾ ਵੀ ਮੈਂ ਇਹ ਕੰਮ ਕਰਨਾ ਸ਼ੁਰੂ ਕਰ ਦਈਏ?
ਇਹਨੂੰ ਹੋ ਗਿਆ ਸਾਲ।
ਸਾਲ ਹੋ ਗਿਆ।
ਸਾਲ ਇੱਕ ਹੋ ਗਿਆ।
ਠੀਕ ਹੈ।
ਬਈ ਤੂੰ ਵੀ ਰੇਹੜੀ ਲਗਾ। ਇਹ ਸੰਗਦਾ ਬੜਾ ਸੀ, ਬਈ ਰੇਹੜੀ ਨਹੀਂ ਲਾਉਣੀ ਮੈਂ, ਨਹੀਂ ਲਾਉਣੀ ਮੈਂ। ਤੇ ਮੈਨੂੰ ਵੀ ਹੁੰਦੀ ਕਿ ਚਲੋ ਮੇਰੇ ਬੱਚੇ ਔਰ ਦੋ ਰਹਿੰਦੇ, ਇਹ ਵੀ ਮੇਰੇ ਪਾਸ ਰਹੇ, ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਟੈਨਸ਼ਨ ਕਰਕੇ। ਬਈ ਇਹ ਵੀ ਕੋਈ ਕਾਮਯਾਬ ਬਣੇ, ਇਹ ਵੀ ਕੁਛ, ਇਹਦਾ ਵੀ ਕੁਛ ਬਣ ਜੇ, ਮਕਾਨ ਦੁਕਾਨ ਕੁਛ ਬਣ ਜੇ ਇਹਦਾ ਵੀ।
ਅੱਜ ਫਿਰ ਕਿੱਦਾਂ ਫਖਰ ਮਹਿਸੂਸ ਹੁੰਦਾ ਵਾ?
ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ, ਇਹਦੇ ਨਾਲ ਮੈਂ ਕੰਮ ਕਰਦੀ, ਮਿਹਨਤ ਕਰਦੀ ਇਹਦੇ ਨਾਲ। ਮੈਂ ਕਿਹਾ ਚਲੋ ਇਹਦਾ ਵੀ ਕੁਛ ਬਣੇ, ਇਹ ਇਕੱਲਾ ਹੈ ਕਰਕੇ ਭਰਾ ਵੀ ਦੋਵੇਂ ਸਾਥ ਦਿੰਦੇ ਆ ਇਹਦਾ।
ਅਸੀਂ ਆ ਕੇ ਵੇਖਿਆ ਜਦੋਂ ਅਸੀਂ ਆਏ ਹਾਂ, ਸਾਰਾ ਪਰਿਵਾਰ ਜਿਹੜਾ ਉਹ ਕੋਈ ਕਟਿੰਗ ਕਰਦਾ ਪਿਆ ਸੀ, ਕੁਝ ਚੌਪਿੰਗ ਕਰਦਾ ਪਿਆ ਸੀ।
ਹਾਂ, ਕੋਈ ਸਬਜ਼ੀ ਕੱਟਦਾ ਹੈ, ਕੋਈ ਸਫਾਈ ਕਰਦੇ, ਕੋਈ ਝਾੜੂ ਮਾਰਦੀ, ਮੈਂ ਭਾਂਡੇ ਮਾਂਜਦੀ ਹਾਂ ਜੀ।
ਮਤਲਬ ਪੂਰੀ ਮਦਦ ਕਰਦੇ ਪਏ ਆ।
ਇਹਦੇ ਨਾਲ ਹੈਲਪ ਕਰਾਉਂਦੀ ਪੂਰੀ ਮਦਦ ਕਰਦੀ ਹਾਂ।
ਅਜੇ ਕਿੱਥੋਂ ਮਤਲਬ ਇਹ ਜਿਹੜੀ ਚੀਜ਼ ਆਇਆ ਵੀ ਮੈਂ ਫਾਸਟ ਫੂਡ ਦਾ ਕੰਮ ਕਰਨਾ? ਕਈ ਲੋਕ ਤਾਂ ਅੱਜਕੱਲ੍ਹ ਕਈ ਫਾਸਟ ਫੂਡ ਛੱਡ ਛੱਡ ਕੇ ਵਿਦੇਸ਼ਾਂ ਵੱਲ ਭੱਜੀ ਜਾਂਦੇ ਆ। ਤੁਹਾਨੂੰ ਕਿੱਥੋਂ ਮਤਲਬ ਲੱਗਾ ਵੀ ਮੈਂ ਫਾਸਟ ਫੂਡ ਰੇਹੜੀ ਕਰਕੇ ਤੇ ਮੈਂ ਕਾਮਯਾਬ ਬਣਾ?
ਸਰ, ਐਕਚੁਅਲ 'ਚ ਨਾ ਜਿਹੜੇ ਭਰਾ ਸੀ ਮੇਰੇ ਨਾ, ਸਾਡੇ ਜਿਹੜੇ ਪਰਿਵਾਰ ਆ ਨਾ, ਉਹ ਸ਼ੈਫ ਹੀ ਦੇ ਨਾਮ ਤੋਂ, ਸ਼ੈਫ ਹੀ ਆ ਸਾਰੇ ਉਹਦੇ ਵਿੱਚ। ਤੇ ਬ੍ਰਦਰ ਮੈਨੂੰ ਨਾਲ ਹੀ ਲੈ ਜਾਂਦੇ ਸੀ ਕੰਮ ਤੇ, ਕਿਉਂਕਿ ਮੇਰਾ ਤੇ ਉੱਧਰ ਕੰਮ ਤੇ ਧਿਆਨ ਹੁੰਦਾ ਨਹੀਂ ਸੀ, ਨਾਲ ਹੀ ਲੈ ਜਾਂਦੇ ਸੀ। ਥੋੜ੍ਹਾ ਬਹੁਤ ਉੱਥੋਂ ਇਕੱਠਾ ਕੀਤਾ, ਕਹਿ ਦਿੰਦਾ ਕਿ ਕੁਛ ਜਿੱਧਰੋਂ ਗੁਣ ਮਿਲੇ, ਇੱਧਰੋਂ ਇਕੱਠਾ ਕਰ ਲਓ, ਉੱਧਰੋਂ ਇਕੱਠਾ ਕਰ ਲਓ, ਜਿੱਥੋਂ ਲੈ ਲਓ।
ਜਿੱਥੋਂ ਮਿਲਦਾ ਲੈ ਲਓ।
ਤੇ ਇੱਧਰੋਂ ਇੱਧਰੋਂ ਕਰਕੇ ਸਾਰਾ ਕੁਛ ਉਹ ਮਿਕਸ ਜਿਹਾ ਹੋ ਗਿਆ ਕੰਮ। ਤੇ ਸ਼ੁਰੂ ਤੋਂ ਕੋਈ ਸ਼ੌਂਕ ਵੀ ਸੀ ਥੋੜ੍ਹਾ ਬਹੁਤ ਕੁਕਿੰਗ ਦਾ, ਤੇ ਬਸ ਸਰ ਇੱਦਾਂ ਹੀ ਆ ਕਿ ਸਾਰਾ ਕੁਛ ਮਿਕਸ ਕਰਕੇ ਜਿੰਨਾ ਕਿ ਆਪਣੇ 'ਚ ਟੈਲੈਂਟ ਸੀ ਹੈ ਨਾ, ਉਹ ਚੀਜ਼ ਵਿਖਾਈ ਤੇ ਸ਼ੁਰੂ ਕਰਤਾ ਕੰਮ ਇਹ ਵਾਲਾ।
ਕਿੱਥੋਂ ਸ਼ੁਰੂਆਤ ਫਿਰ ਕਿੱਥੋਂ ਹੋਈ?
ਸ਼ੁਰੂਆਤ ਸਰ, ਜਿਵੇਂ ਕਿ ਮਤਲਬ ਕਹਿ ਸਕਦੇ ਹਾਂ ਕਿ ਇੱਕ ਸਾਲ ਪਹਿਲਾਂ ਰੇਹੜੀ ਦਾ ਸੀ ਕਿ ਹਾਂ ਰੇਹੜੀ ਲਈ ਥੋੜ੍ਹਾ ਬਹੁਤ ਕਰਿਆਨੇ ਵਾਲੇ ਤੋਂ ਥੋੜ੍ਹਾ ਕਹਿ ਸਕਦੇ ਹਾਂ ਕਿ ਹਾਂ ਵੀ ਪੈਸੇ ਪੂਸਿਆਂ ਦਾ ਥੋੜ੍ਹਾ ਘੱਟ ਹੀ ਹੁੰਦਾ ਸੀ ਉਦੋਂ। ਤੇ ਥੋੜ੍ਹਾ ਇੱਧਰੋਂ ਲੈ ਲਿਆ ਸਮਾਨ ਕੁਛ ਕਿ ਮੇਰਾ ਜਿਹੜਾ ਫਰੈਂਡ ਸਰਕਲ ਕੁਝ ਕੁ ਹੁੰਦੇ ਆ ਨਾ, ਮਾੜੇ ਵੀ ਹੁੰਦੇ ਆ ਤੇ ਥੋੜ੍ਹਾ ਉਹ ਵੀ ਸਾਥ ਵੀ ਦਿੰਦੇ ਆ। ਤੇ ਕੁਝ ਕੁ ਫਰੈਂਡ ਸਰਕਲ ਨੇ ਵੀ ਹੈਲਪ ਕੀਤੀ ਸੀ। ਥੋੜ੍ਹਾ ਜਿਹਾ ਇਕੱਠਾ, ਥੋੜ੍ਹਾ ਜਿਹਾ ਮਤਲਬ ਪਹਿਲੇ ਦਿਨ ਜਿਹੜਾ ਸਮਾਨ ਸੀ ਕਿ ਹਾਂ ਪਹਿਲੇ ਦਿਨ ਸਮਾਨ ਰੱਖ ਕੇ ਤੇ ਕੰਮ ਸ਼ੁਰੂ ਕਰਤਾ ਤੇ ਹੌਲੀ ਹੌਲੀ ਕਰਦੇ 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 ਕਿਹੜੇ ਵੇਲੇ ਕਿੱਥੇ ਪਹੁੰਚ ਗਏ, ਕੁਛ ਪਤਾ ਹੀ ਨਹੀਂ ਲੱਗਾ ਕਿ
ਅੱਜ ਫਿਰ, ਅੱਜ ਹਾਲਾਤ ਕਿੱਦਾਂ ਫਿਰ?
ਅੱਜ ਹਾਲਾਤ ਬਹੁਤ ਵਧੀਆ ਸਰ। ਸਭ ਤੋਂ ਪਹਿਲੀ ਗੱਲ ਤੇ ਮਾਂ ਪਿਓ ਨਾਲ ਆ, ਹੈ ਨਾ, ਤੇ ਦੂਜੀ ਗੱਲ ਸਰ ਹਾਲਾਤ ਕੰਮ ਵੱਲੋਂ ਵੀ ਠੀਕ ਆ, ਹੈ ਨਾ। ਇੱਕ ਰੇਹੜੀ ਤੋਂ ਇੱਕ ਦੁਕਾਨ ਤੱਕ ਦਾ ਮਤਲਬ ਹੌਲੀ ਹੌਲੀ, ਹੈ ਨਾ, ਸਫ਼ਰ। ਹਾਂ। ਉਹ ਕਰਦੇ ਕਰਦੇ ਜਦੋਂ ਇਕੱਲੇ ਹੁੰਦੇ ਆ ਤੇ ਇਹ ਚੀਜ਼ਾਂ ਯਾਦ ਆਉਂਦੀਆਂ, ਤੇ ਅੱਜ ਹਾਲਾਤ ਬਹੁਤ ਸੋਹਣੇ ਬਣੇ ਪਏ ਆ ਸਰ। ਰੱਬ ਨੇ ਬਾਂਹ ਫੜੀ, ਕਹਿੰਦੇ ਨਾ ਕਿ ਰੱਬ ਕਿਤੇ ਨਾ ਕਿਤੇ ਜਾ ਕੇ ਬਾਂਹ ਫੜਦਾ ਇੱਕ ਸਟਰਗਲ ਟਾਈਮ ਤੋਂ ਬਾਅਦ, ਤੇ ਸੇਮ ਇਸ ਟਾਈਮ ਬਾਂਹ ਫੜੀ ਆ ਤੇ ਵਾਹਿਗੁਰੂ ਪੂਰੀ ਮਤਲਬ ਮਿਹਰ ਕਰਨ ਡਿਆ ਵਾ। ਬਾਜ਼ਾਰਾਂ ਬਜ਼ੂਰਾਂ 'ਚ ਵੀ ਕਿਤੇ ਸ਼ਹਿਰ ਪੂਰੀ ਹਰ ਇੱਕ ਬੰਨੇ ਪਛਾਣ ਬਣ ਗਈ ਆ ਕਿ ਸਿਰਫ ਇੱਕ ਰੇਹੜੀ ਕਰਕੇ ਹੀ, ਇੱਕ ਫਾਸਟ ਫੂਡ ਦਾ ਕੰਮ ਜੋ ਵੀ ਹੈ ਸਰ।
ਸਭ ਇਹ ਕਹਿ ਸਕਦੇ ਆ ਵੀ ਜਿਹੜੇ ਮਾਤਾ ਜੀ ਦਾ ਜਿਹੜਾ ਆਸ਼ੀਰਵਾਦ ਆ, ਇਹਦੇ ਕਰਕੇ ਤੁਹਾਨੂੰ ਇਹ ਕਾਮਯਾਬੀ ਮਿਲੀ ਹੈ।
ਸਰ, ਸਭ ਤੋਂ ਵੱਡੀ ਗੱਲ ਇਹੋ ਆ ਕਿ ਆਸ਼ੀਰਵਾਦ ਕਰਕੇ, ਕਿਉਂਕਿ ਖੁਸ਼ ਆ ਨਾ ਉਹ, ਮਤਲਬ ਕਹਿੰਦੇ ਆ ਕਿ ਆਪਾਂ ਮਾਂ ਪਿਓ ਨੂੰ ਦੁਖੀ ਕਰ ਲਈਏ ਤੇ ਰੱਬ ਨੂੰ ਮਨਾਉਣ ਚੱਲ ਜਾਈਏ, ਹੈ ਨਾ, ਰੱਬ ਨੂੰ, ਤੇ ਫਿਰ ਉਹ ਚੀਜ਼ ਗੱਲ ਨਹੀਂ ਬਣਦੀ। ਜੇ ਮਾਂ ਪਿਓ ਖੁਸ਼ ਆ ਤੇ ਰੱਬ ਖੁਸ਼ ਆ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਕਿ ਜਦੋਂ ਇਹ ਦੋਵੇਂ ਚੀਜ਼ਾਂ ਹੁੰਦੀਆਂ, ਸਭ ਤੋਂ ਵੱਡੀ ਗੱਲ ਕਿ ਮਾਂ ਨਾਲ ਆ ਤੇ ਕਾਮਯਾਬ ਦੀਆਂ ਸੀੜ੍ਹੀਆਂ ਤੋਂ ਹੀ ਚੜ੍ਹਨਾ ਹੀ ਚੜ੍ਹਨਾ, ਜੋ ਮਰਜ਼ੀ ਹੋਏ ਸਰ। ਉਹ ਆਪਣੀ ਵੀ ਹਿੰਮਤ ਹੁੰਦੀ ਆ ਕਿ ਹਾਂ ਵੀ ਹੁਣ ਮਿਹਨਤ, ਮੈਨੂੰ ਪਤਾ ਮੈਂ ਇੱਕ ਸਾਲ ਕਿੱਦਾਂ ਮਿਹਨਤ ਕੀਤੀ ਆ ਸਰ ਆਹ ਰੇਹੜੀ 'ਤੇ, ਮਤਲਬ ਰੱਬ ਹੀ, ਇਹ ਵੀ ਰੱਬ ਹੀ ਸਮਝ ਬੈਠਾ ਸੀ ਇਹਨੂੰ, ਮਤਲਬ ਕਿੱਦਾਂ ਮਿਹਨਤ ਕੀਤੀ ਆ ਮੈਂ, ਦਿਨ ਰਾਤ ਦਿਨ ਰਾਤ ਅੱਡਾ, ਕਦੇ ਸਾਫ਼ ਸਫਾਈ ਕਰਨੀ, ਕਦੇ ਕੁਛ। ਰਾਤੀ 12-1 ਵਜੇ ਵੀ ਹਨੇਰੀ ਤੂਫਾਨ ਆਉਂਦਾ ਸੀ ਤੇ ਮੈਂ ਘਰਦਿਆਂ ਨੂੰ ਕਹਿੰਦਾ ਸੀ, ਯਾਰ ਮੰਮੀ ਤੇ ਤਰਪਾਲ ਵਾ ਆਪਣੀ ਉੱਡ ਨਾ ਜਾਵੇ, ਮੈਂ ਵੇਖ ਆਵਾਂ ਇੱਕ ਵਾਰੀ ਯਾਰ। ਤੇ ਮਤਲਬ ਕਹਿ ਸਕਦੇ ਹਾਂ ਕਿ
ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਕਈ ਬੰਦਾ ਕੋਈ ਕੰਮ ਕਰਦਾ ਤੇ ਉਹਦੇ 'ਚ ਨੈਗੇਟਿਵ ਸੋਚ ਭਰ ਦਿੰਦੇ ਆ, ਜਾਂ ਉਹਨੂੰ ਕਹਿੰਦੇ ਆਹ ਇਹ ਕਿਹੜਾ ਕੰਮ ਤੂੰ ਫੜ ਲਿਆ ਵਾ, ਜਾਂ ਕਈ ਵਾਰੀ ਕਹਿੰਦੇ ਇਹ ਜਗ੍ਹਾ ਤੇਰੇ ਕੋਲ ਤੂੰ ਉੱਥੇ ਲਈ ਆ, ਕਿਉਂ ਕਬਜ਼ਾ ਕੀਤਾ, ਜਾਂ ਕਈ ਇਹੋ ਜਿਹੀ ਕੋਈ ਮੁਸ਼ਕਲ ਪੇਸ਼ ਆਪਣੇ ਜਦੋਂ ਕੰਮ ਕੀਤਾ ਸ਼ੁਰੂ ਹੋਈ?
ਸਰ ਹੋਈ, ਬਹੁਤ ਜ਼ਿਆਦਾ ਹੋਈ।
ਬਹੁਤ ਜ਼ਿਆਦਾ।
ਇਹੋ ਜ਼ਿਆਦਾ ਹੋਈ ਜਿਹੜੀ ਚੀਜ਼ ਗੱਲ ਕੀਤੀ ਹੈ ਨਾ ਤੁਸੀਂ ਕਿ ਵੀ ਹਾਂ ਕਬਜ਼ਾ ਕੀਤਾ ਹੈ। ਹਾਂ। ਕਿਉਂਕਿ ਹੁਣ ਆਪਾਂ ਕਿਸੇ ਦੀ, ਪਹਿਲਾਂ ਤੇ ਉੱਥੇ ਲੋਕੀ ਕੂੜਾ ਸੁੱਟਦੇ ਸੀ ਹਨਾ, ਤੇ ਉਦੋਂ ਕਿਸੇ ਨੂੰ ਕੋਈ ਤੰਗੀ ਨਹੀਂ ਸੀ ਕਿ ਹਾਂ ਵੀ ਜਦੋਂ ਉੱਥੇ ਸਾਫ਼ ਸਫਾਈ ਹੋ ਗਈ ਹਨਾ, ਇੱਕ ਮੈਂ ਕਿਰਤ ਆਪਣੀ ਰੋਜੀ ਰੋਟੀ ਕਮਾਉਣ ਲੱਗ ਪਿਆ। ਤੇ ਲਾਗੇ ਬੰਨੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ, ਉਹ ਤੇ ਆਪਾਂ ਤੇ ਆਪ ਮਿਹਨਤ ਕਰਨੀ ਨਹੀਂ ਤੇ ਜਿਹੜਾ ਸਾਹਮਣੇ ਵਾਲਾ ਹੈ ਨਾ,
ਕਿਸੇ ਨੇ ਟਿਊਬ ਕੱਢ ਲੈਣੀ, ਕਿਸੇ ਨੇ ਬੱਤੀ ਕੱਢ ਲੈਣੀ।
ਮਤਲਬ ਉਹਨੂੰ ਕਰਨ ਨਹੀਂ ਦੇਣੀ। ਤੇ ਸਰ ਲਾਈਟ ਦਾ ਸੀ ਮੇਰਾ ਥੋੜ੍ਹਾ ਜਿਹਾ ਕਿ ਮੈਂ ਕਿਸੇ ਦੇ ਘਰੋਂ ਲਾਈਟ ਲੈ ਰਿਹਾ ਸੀ, ਕਿਉਂਕਿ ਆਪਾਂ ਰੇਹੜੀ ਤੇ ਨਹੀਂ ਆਪਣਾ ਕੋਈ ਦੁਕਾਨ ਸੀ ਉਸ ਟਾਈਮ। ਤੇ ਜਿੱਥੋਂ ਲਾਈਟ ਲੈ ਰਿਹਾ ਸੀ ਉਹਨੂੰ ਜਾ ਕੇ ਡਰਾ ਦੇਣਾ ਵੀ ਹਾਂ ਜੀ ਇੱਦਾਂ ਉੱਦਾਂ, ਕਿਉਂਕਿ ਉਹ ਕਹਿ ਸਕਦੇ ਰਿਸ਼ਤੇਦਾਰੀ 'ਚ ਹੀ ਆ ਉਹ ਵੀ, ਥੋੜ੍ਹਾ ਜਿਹਾ ਬਸ 1-2 ਘੰਟੇ ਜਗਾਉਣੀ ਹੁੰਦੀ ਸੀ ਰਾਤ ਨੂੰ, ਤੇ ਉਹਨੂੰ ਡਰਾ ਦੇਣਾ ਕਿ ਵੀ ਹਾਂ ਇੱਦਾਂ ਜੀ ਉੱਦਾਂ ਜੀ ਇੱਦਾਂ ਕਰਦੇ ਨੇ, ਤੈਨੂੰ ਅਫਸਰ ਆ ਗਏ।
ਯਾਨੀ ਕਿ ਕਹਿ ਸਕਦੇ ਵੀ ਤੁਹਾਡੀ ਆ ਜਿਹੜੀ ਕੰਮ ਕਰਨ ਵਿੱਚ ਤੁਹਾਡੇ ਆਪਦੇ ਹੀ ਜਿਹੜੇ ਆ ਉਹ ਰੁਕਾਵਟ ਬਣਦੇ ਪਏ।
ਬਿਲਕੁਲ ਸਰ, ਬਿਲਕੁਲ। ਕਦੇ ਜਿਹੜੀ ਮੈਂ ਪਿੱਛੇ ਇੱਕ ਬੈਕਗਰਾਊਂਡ 'ਚ ਤਰਪਾਲ ਲਾਈ ਹੁੰਦੀ ਸੀ, ਕਦੇ ਉੱਤੇ ਆ ਕੇ ਬਲੇਡ ਮਾਰਦੇ ਨੇ ਹਨਾ, ਕਦੇ ਲਾਈਟਾਂ ਲਾਈਆਂ ਹੁੰਦੀਆਂ ਸੀ ਖੰਭੇ ਤੇ, ਸਰਚ ਲਾਈਟ ਲਾਈ ਹੁੰਦੀ ਸੀ, ਉਹ ਲਾਹ ਕੇ ਲੈ ਜਾਣਾ ਜਾਂ ਤੋੜ ਦੇਣਾ, ਕਦੇ ਨਾਰੀਅਲ ਰੱਖ ਦੇਣਾ ਉੱਤੇ ਅੱਡੇ ਤੇ, ਕਦੇ ਕੱਚ ਖਿਲਾਰ ਦੇਣਾ। ਇਹ ਚੀਜ਼ਾਂ ਬਹੁਤ ਜ਼ਿਆਦਾ ਤੰਗੀ ਹੋਈ, ਮਤਲਬ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਹਾਂ ਵੀ ਇਹ ਇੱਧਰੋਂ ਚੱਲ ਜੇ, ਤੇ ਪਰ ਇੱਦਾਂ ਦਾ ਕੋਈ ਨਹੀਂ ਸੀ, ਜਨੂੰਨ ਸੀ। ਹੁਣ ਤੇ ਜਦੋਂ ਜਿੰਨਾ ਜਿੰਨਾ ਉਹ ਜ਼ਿਆਦਾ ਕਰ ਰਹੇ ਸੀ, ਉਨਾ ਉਨਾ ਵੱਧ ਰਿਹਾ ਸੀ ਜਨੂੰਨ ਕਿ ਹੁਣ ਤੇ ਕਰਨਾ।
ਕਰਨਾ, ਠੀਕ।
ਬਸ ਹੁਣ ਤੇ ਕਰਨਾ। ਤੰਗੀਆਂ ਬਹੁਤ ਆਈਆਂ, ਪਰ ਕੋਈ ਨਹੀਂ, ਉਹਨਾਂ ਤੰਗੀਆਂ ਚੋਂ ਲੰਘੇ ਆ ਸਰ, ਮੰਮੀ ਪਾਪਾ ਸਾਰੇ ਨਾਲ ਸੀ। ਉਹਨਾਂ ਤੰਗੀਆਂ ਚੋਂ ਲੰਘੇ ਆ ਤੇ ਅੱਜ
ਅਜੇ ਫਿਰ ਜਿਹੜੇ ਵੀਡੀਓ ਸੋਸ਼ਲ ਮੀਡੀਆ ਤੇ ਬਣਾਉਣ ਦਾ ਕਿਵੇਂ ਮਤਲਬ ਮਨ ਚ ਆਇਆ ਵੀ ਆਪਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਾਣਾ, ਕਿਉਂਕਿ ਮਾਤਾ ਜੀ ਦੇਖਿਆ ਸੋਸ਼ਲ ਮੀਡੀਆ ਦੇ ਨਾਲ ਤੁਹਾਡੇ ਹੈਲਪ ਕਰਾਉਂਦੇ ਪਏ, ਕੰਮ ਕਰਾਉਂਦੇ ਪਏ ਆ, ਕਿਵੇਂ ਮਨ 'ਚ ਕਿੱਦਾਂ ਆਇਆ ਵੀ ਕਿਉਂਕਿ ਤੁਸੀਂ ਤੇ ਮਿਹਨਤ ਕਰਦੇ ਪਏ ਹੋ, ਕੰਮ ਕਰਦੇ ਪਏ ਹੋ, ਫਿਰ ਸੋਸ਼ਲ ਮੀਡੀਆ ਦਾ ਆਪਣੇ ਆਪ ਨੂੰ ਕਿੱਦਾਂ ਐਕਟੀਵੇਟ ਕੀਤਾ?
ਸਰ ਇੱਦਾਂ ਸੀ ਕਿ ਮਤਲਬ ਮਿਹਨਤ ਤੇ ਅਸੀਂ ਕਰ ਹੀ ਰਹੇ ਹਾਂ, ਹੈ ਨਾ। ਤੇ ਇੱਕ ਮਨ 'ਚ ਇਹ ਖਿਆਲ ਆਉਂਦਾ ਸੀ ਕਿ ਯਾਰ ਪਤਾ ਨਹੀਂ ਜਿੱਦਾਂ ਮੈਂ ਬਾਹਰ ਰਿਹਾ, ਹੈ ਨਾ, ਮੰਮੀ ਡੈਡੀ ਤੋਂ ਦੂਰ ਰਿਹਾ ਵਾਂ, ਕਿ ਪਤਾ ਨਹੀਂ ਇੱਦਾਂ ਕਿੰਨੇ ਕੁ ਰਹਿ ਰਹੇ ਹੋਣਗੇ ਜਾਂ ਫਿਰ ਕਿੰਨੇ ਰਹਿਣਗੇ, ਹੈ ਨਾ। ਤੇ ਠੀਕ ਸੀ, ਨਾਲ ਕੈਮਰਾ ਫੜਾ ਦੇਣਾ, ਮੈਂ ਕਿਹਾ ਚੱਲ ਮਿਹਨਤ ਕਰ ਹੀ ਰਹੇ ਆ ਮੰਮੀ ਪਾਪਾ ਮੈਂ, ਕਿੱਦਾਂ ਲੱਗੇ ਰਹਿੰਦੇ ਆ, ਕਿੱਦਾਂ ਸਟਰਗਲ ਕਰਦੇ ਪਏ ਆ, ਕਿ ਉਹਦਾ ਥੋੜ੍ਹੇ ਬਹੁਤ ਜ਼ਿਆਦਾ ਨਹੀਂ ਤੇ ਮਤਲਬ ਜਿਹੜੇ ਗਏ ਆ ਰੁੱਸ ਕੇ ਉਹ ਵਾਪਸ ਆ ਜਾਣ, ਹੈ ਨਾ। ਮੰਮੀ ਦੇ ਨਾਲ ਵੀਡੀਓ ਬਣਾਊਂਗਾ ਤੇ ਉਹਨਾਂ ਦਾ ਵੀ ਮਨ ਕਰੇ ਕਿ ਹਾਂ ਵੀ ਮੰਮੀ ਦੇ ਨਾਲ ਹੀ ਹੁੰਦਾ ਵਾ ਕਿ ਉਹ ਵੀ ਅਸੀਂ ਵੀ ਰਹਿਣਾ ਵਾ ਜੀ, ਅਸੀਂ ਵੀ ਮਿਸ ਕਰਦੇ ਆ ਜਾਂ ਕੁਛ ਇੱਦਾਂ। ਮਤਲਬ ਮੁੰਡੇ ਨੂੰ ਕੈਮਰਾ ਫੜਾ ਦੇਣਾ ਸਰ ਕਿ ਹਾਂ ਵੀ ਇੱਦਾਂ ਵਾ ਕੰਮ ਕਰ ਰਹੇ ਆ, ਤੂੰ ਨਾਲ ਦੇ ਨਾਲ ਆਪਣਾ ਰੈਂਡਮਲੀ ਤੂੰ ਵੀਡੀਓ ਬਣਾਈ ਜਾ।
ਸੋਸ਼ਲ ਮੀਡੀਆ ਫਿਰ ਕੋਈ ਕੀ ਰਿਸਪੌਂਸ ਕਿੱਦਾਂ ਮਿਲਿਆ ਫਿਰ?
ਸਰ, ਬਹੁਤ ਸੋਹਣਾ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਸੋਹਣਾ ਰਿਸਪੌਂਸ ਮਿਲਿਆ, ਕਿਉਂਕਿ ਜੋ ਵੀ ਸੀ, ਇੱਕ ਤੇ ਆਪਾਂ ਜਦੋਂ ਨਕਲੀ ਕਰਦੇ ਹਾਂ, ਕੁਝ ਫੇਕ ਕਰਦੇ ਹਾਂ ਤੇ ਉਸ ਚੀਜ਼ ਨੂੰ ਪਿਆਰ ਨਹੀਂ ਮਿਲਦਾ, ਲੋਕੀ ਸਮਝ ਜਾਂਦੇ, ਨਾਲੇ ਨੈਗੇਟਿਵ ਕਮੈਂਟ ਕਰਦੇ ਆ। ਬਟ ਜਦੋਂ ਆਪਾਂ ਰੀਅਲ ਲੋਕਾਂ ਨੂੰ ਫੀਲ ਹੋ ਰਿਹਾ ਅੰਦਰੋਂ ਕਿ ਹਾਂ ਵੀ ਇਹ ਰੀਅਲ ਆ ਜਾਂ ਕੁਝ ਅਸਲੀ ਆ, ਤੇ ਫਿਰ ਆਬਵੀਅਸਲੀ ਉਹਨੂੰ ਸਪੋਰਟ ਸਰ ਮਿਲੇਗਾ ਹੀ ਮਿਲੇਗਾ। ਤੇ ਬਸ ਬਹੁਤ ਜ਼ਿਆਦਾ ਸਪੋਰਟ ਮਿਲਿਆ, ਬਹੁਤ ਜ਼ਿਆਦਾ ਵਧੀਆ ਮਤਲਬ ਵਿਊਜ਼ ਆਉਂਦੇ ਸੀ ਬਹੁਤ ਜ਼ਿਆਦਾ। ਤੇ ਉਹ ਜਦੋਂ ਹੌਲੀ ਹੌਲੀ ਮਤਲਬ ਮਿਲੀਅਨਸ 'ਚ, ਲੱਖਾਂ 'ਚ ਜਦੋਂ ਮਤਲਬ ਆਉਣ ਲੱਗ ਪਏ ਵਿਊ, ਕਮੈਂਟ, ਲਾਈਕ, ਸ਼ੇਅਰ, ਸਾਰਾ ਕੁਛ ਹੀ, ਟੋਟਲੀ ਮੈਸੇਜ ਵੀ ਬਹੁਤ ਆਉਂਦੇ ਸੀ।
ਇਹ ਅਸੀਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖਤੀ ਹੈ, ਕਿਉਂਕਿ ਕਈ ਲੋਕ ਕਹਿੰਦੇ ਵੀ ਸੋਸ਼ਲ ਮੀਡੀਆ ਲੋਕ ਗੰਦ ਵਿਖਾਉਂਦੇ ਆ, ਪਰ ਜਦੋਂ ਇਹੋ ਜਿਹੀ ਚੀਜ਼ਾਂ ਕਰੀ ਸੋਸ਼ਲ ਮੀਡੀਆ ਤੇ ਆਉਣ, ਜੇ ਲੋਕ ਲਾਈਕ ਕਰਨ ਜਾਂ ਉਹਨੂੰ ਵਿਊ ਦੇਣ, ਪਸੰਦ ਕਰਨ, ਤੇ ਲੱਗਦਾ ਨਹੀਂ ਵੀ ਵਾਕਈ ਸੋਸ਼ਲ ਮੀਡੀਆ ਇੱਕ ਪਾਵਰ ਹੈਗੀ ਆ ਜਿਹਨਾਂ ਅਸੀਂ ਆਪਣੀ ਜਿਹੜੀ ਚੀਜ਼ਾਂ ਨੂੰ ਦਿਖਾ ਸਕਦੇ ਆ।
ਸਰ, ਸੋਸ਼ਲ ਮੀਡੀਆ ਮਤਲਬ ਵਧੀਆ ਪਲੇਟਫਾਰਮ ਆ ਜੇ ਆਪਾਂ ਚੰਗੇ ਤਰੀਕੇ ਨਾਲ ਯੂਜ਼ ਕਰੀਏ। ਜੇ ਉਸ ਤਰੀਕੇ ਨਾਲ ਉਹ ਤੇ ਇੱਕ ਫਿਰ ਮਨੋਰੰਜਨ ਹੋ ਗਿਆ ਜਾਂ ਕੁਛ, ਪਰ ਮੈਨੂੰ ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਕੁਝ ਦਿੱਤਾ ਵਾ, ਕਿਉਂਕਿ ਇੱਕ ਪਛਾਣ ਬਣਾਉਣੀ 4-5 ਸਾਲਾਂ 'ਚ, ਹੈ ਨਾ, ਤੇ ਇੱਕ ਪਛਾਣ ਬਣਾਉਣੀ ਸਰ ਇੱਕ ਸਾਲ ਦੇ ਵਿੱਚ, 6 ਮਹੀਨਿਆਂ ਦੇ ਵਿੱਚ, ਉਹ ਸਿਰਫ ਇੱਕ ਸੋਸ਼ਲ ਮੀਡੀਆ ਕਰਕੇ ਹੀ ਪੋਸੀਬਲ ਹੋਇਆ ਵਾ। ਇਹ ਚੀਜ਼ ਅੱਜ ਘਰਦਿਆਂ ਨੂੰ ਵੀ ਫੀਲ ਹੋ ਗਈ ਆ ਕਿ ਹਾਂ ਵੀ ਮਤਲਬ ਵੀਡੀਓਜ਼ ਦਾ ਫਾਇਦਾ ਹੁੰਦਾ ਵਾ ਆਪਾਂ ਨੂੰ, ਜ਼ਰੂਰੀ ਨਹੀਂ ਕਿ ਪੈਸਾ ਆਉਣਾ। ਬਿਲਕੁਲ। ਇੱਕ ਜਾਣ ਪਛਾਣ ਬਣ ਸਰ, ਮੇਰੇ ਲਈ ਤਾਂ ਇੰਨਾ ਬਹੁਤ ਆ। ਮੈਨੂੰ ਤੇ ਚਲੋ ਪੈਸਾ, ਮੈਂ ਆਪਣੀ ਰੋਜੀ ਰੋਟੀ ਕਮਾ ਰਿਹਾ, ਕਿਰਤ ਕਰ ਰਿਹਾ, ਠੀਕ ਆ, ਜਿੰਨਾ ਵੀ ਚੱਲ ਰਿਹਾ ਵਾ, ਆਉਣ ਵਾਲੇ ਸਮੇਂ 'ਚ ਆ ਜਾਊਗਾ, ਪਰ ਇੱਕ ਜਾਣ ਪਛਾਣ, ਇੱਕ ਪਿਆਰ ਮਿਲਣਾ, ਲੋਕੀ ਆ ਕੇ ਮਿਲਦੇ ਆ, ਤੇ ਉਹ ਚੀਜ਼ ਇੱਕ ਵੱਖਰੀ ਹੋ ਜਾਂਦੀ ਆ ਸੋਸ਼ਲ ਮੀਡੀਆ।
ਰੇਹੜੀ ਤੇ ਫਿਰ ਕੀ ਕੀ ਆਪਾਂ ਤਿਆਰ ਕਰਦੇ ਹਾਂ?
ਰੇਹੜੀ ਤੇ ਸਰ ਮਲਾਈ ਚਾਂਪ, ਮਸਾਲਾ ਚਾਂਪ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਤੰਦੂਰੀ ਮੋਮੋਸ, ਰੋਸਟਡ ਮੋਮੋਸ, ਅਫਗਾਨੀ ਚਾਂਪ, ਲੈਮਨ ਚਾਂਪ।
ਜ਼ਿਆਦਾ ਸਪੈਸ਼ਲ ਫਿਰ ਕੀ ਲੋਕ ਆ ਕੇ ਪਸੰਦ ਕਰਦੇ ਵੀ ਮੈਨੂੰ ਇਹ ਚੀਜ਼ ਚਾਹੀਦੀ ਆ, ਇਹ ਬਹੁਤ ਸਵਾਦ ਲੱਗਦੀ ਯਾਰ, ਕਿਤੋਂ ਮਿਲਦੀ ਨਹੀਂ, ਸ਼ਹਿਰ 'ਚ ਕਿਤੇ ਹੈ ਨਹੀਂ ਕਿਤੇ?
ਸਰ, ਸਪੈਸ਼ਲ ਤੇ ਚਾਂਪ ਹੀ ਹੁੰਦੀ ਆ ਮੇਰੀ।
ਅੱਛਾ ਜੀ।
ਚਾਂਪ ਹੀ ਹੁੰਦੀ ਆ ਇਹਦੇ ਵਿੱਚ, ਮਤਲਬ ਕਿਉਂਕਿ ਮੈਂ ਬਹੁਤ ਜ਼ਿਆਦਾ ਇਹਦੇ ਵਿੱਚ ਸਮਾਨ ਪਾਉਂਦਾ ਨਾ, ਮਟੀਰੀਅਲ ਪਾਉਂਦਾ, ਦੇਸੀ ਘਿਓ ਖਾਸ ਕਰ, ਤੇ ਵਧੀਆ ਬ੍ਰਾਂਡ ਦਾ ਕਰੀਮ ਯੂਜ਼ ਕਰਨੀ। ਅੱਜ ਕੱਲ੍ਹ ਲੋਕੀ ਵੇਖਦੇ ਆ, ਆਪਾਂ ਮਿਊਨੀਸ ਯੂਜ਼ ਕਰਦੇ 60-60 ਰੁਪਏ ਵਾਲੀ। ਉਹ ਚੀਜ਼ਾਂ ਯੂਜ਼ ਕਰਨੀਆਂ ਹੀ ਨਹੀਂ ਬਿਲਕੁਲ। ਸੋਚਿਆ ਸੀ ਕਿ ਬ੍ਰਾਂਡ ਹੀ ਯੂਜ਼ ਕਰਨਾ ਸ਼ੁਰੂ ਤੋਂ, ਵਧੀਆ ਚੀਜ਼, ਮਤਲਬ ਲੋਕੀ ਖਾਣ ਵੀ ਤੇ ਇਹ ਨਾ ਹੋਵੇ ਕਿ ਅਗਲੇ ਦਿਨ ਉਹਨਾਂ ਨੁਕਸਾਨ ਹੋਵੇ ਜਾਂ ਕੁਛ ਹੋਵੇ, ਆਪਾਂ ਇੱਕ ਆਪਣੇ ਲਾਲਚ ਕਰਕੇ ਉਹਨਾਂ ਨੂੰ ਖਵਾ ਦਈਏ ਕਿ ਹਾਂ ਪੈਸਾ ਆਵੇ ਬਸ, ਉਹ ਜੋ ਮਰਜ਼ੀ ਖਵਾਈ ਜਾਓ। ਉਹ ਚੀਜ਼ ਨਹੀਂ ਸੀ। ਸਿਰਫ ਇੱਕ ਰੈਸਿਪੀ ਆ, ਸਵੀਟ ਕੋਰਨ ਆ ਚੀਜ਼ਾਂ ਜਿਹੜੀਆਂ ਹੈਲਥੀ ਚੀਜ਼ਾਂ ਉਹ ਹੀ ਖਵਾ ਰਿਹਾ। ਮਲਾਈ ਚਾਂਪ ਮੇਰੀ ਤੁਸੀਂ ਇਹ ਖਾਧੀ ਨਹੀਂ, ਤੁਹਾਨੂੰ ਖਵਾਊਂਗਾ, ਤੁਹਾਡਾ ਫਿਰ ਡੇਲੀ ਚੱਕਰ ਲੱਗਿਆ ਕਰੂਗਾ। ਮਤਲਬ ਸਰ, ਜਿਹੜਾ ਵੀ ਇੱਕ ਵਾਰੀ ਖਾ ਲੇ ਨਾ ਤੇ ਉਹ ਇੱਥੋਂ ਲੰਘ ਰਿਹਾ, ਜਾਂ ਹੁਣ ਲੋਕੀ ਕਹਿ ਰਹੇ ਸੀ, ਕਹਿੰਦਾ ਸਾਡਾ ਜਿਹੜਾ ਰੂਟ ਸੀ ਨਾ, ਉਹ ਦੂਜੇ ਪਾਸਿਓਂ ਸੀ, ਅਸੀਂ ਜੇ ਕਿਤੇ ਲੰਘ ਰਹੇ ਆ ਨਾ ਤੇ ਸਾਡਾ ਰੂਟ ਜਿਹੜਾ ਇਹ ਹੈ ਹੀ ਨਹੀਂ, ਸਾਡਾ ਦੂਜੇ ਪਾਸਿਓਂ, ਪਰ ਉਹ ਘੁੰਮ ਕੇ ਪੁੱਠਾ ਰੂਟ, ਜਿਹੜਾ ਰੂਟ ਤੇ ਜਾਣਾ ਹੀ ਨਹੀਂ, ਉਹ ਰੂਟ ਤੇ ਆ ਕੇ ਚਾਂਪ ਖਾਂਦੇ ਆ।
ਕਿਆ ਬਾਤ ਹੈ!
ਸ਼ਹਿਰ ਤੋਂ ਬਾਹਰ ਵਾਂ, ਮਤਲਬ ਮੈਂ ਸ਼ਹਿਰ ਦੇ ਵਿੱਚ ਨਹੀਂ ਆ, ਸ਼ਹਿਰ ਤੋਂ ਬਾਹਰ ਵਾਂ ਤੇ ਲੋਕੀ ਸ਼ਹਿਰ ਖਾਣ ਜਾਂਦੇ ਆ, ਪਰ ਮੇਰੇ ਨਾਲ ਇੱਦਾਂ ਵਾ ਕਿ ਸ਼ਹਿਰੋਂ ਇੱਧਰ ਪੁੱਠਾ ਆਉਂਦੇ ਆ। ਇਹ ਚੀਜ਼ ਵੀ ਇੱਕ ਹੁੰਦਾ ਨਾ ਕਿ
ਬਿਲਕੁਲ, ਬਿਲਕੁਲ। ਇਹ ਨਾ ਵੀ ਕਾਫੀ ਮਤਲਬ ਆਪਣੇ ਆਪ ਪਾਵਰ ਮਿਲਦੀ ਪਈ ਆ, ਮੇਰੇ ਕੋਲ ਏਡੀ ਦੂਰੋਂ ਆ ਕੇ ਕਸਟਮਰ ਆ ਕੇ ਮੇਰੇ ਕੋਲ ਚੀਜ਼ ਖਾਣ ਡਿਆ, ਮੇਰੇ ਕੋਲ ਕੁਝ ਹੈਗਾ ਤਾਂ ਹੀ ਖਾਣ ਡਿਆ।
ਬਿਲਕੁਲ, ਬਿਲਕੁਲ। ਹੁਣ ਸ਼ਹਿਰ ਮੈਨੂੰ ਕਹਿੰਦੇ ਆ ਬਹੁਤ ਜਣੇ, ਮੈਨੂੰ ਆਫਰਾਂ ਹੁੰਦੀਆਂ, ਜਿਹੜੇ ਵੱਡੇ ਵੱਡੇ ਹੈ ਨਾ ਬੈਠੇ ਆ ਆਪਣੇ ਸ਼ਹਿਰ 'ਚ ਜਮਾ ਕੇ ਬੈਠੇ, ਉਹ ਆਫਰਾਂ ਦਿੰਦੇ ਆ ਮੈਨੂੰ ਕਿ ਸਾਡੇ ਕੋਲ ਆ ਜਾ ਤੂੰ, ਅਸੀਂ ਤੈਨੂੰ ਦੁਕਾਨ ਦੇ ਦਿੰਦੇ ਇਹ ਉਹ, ਪਰ ਨਹੀਂ, ਸ਼ੁਰੂ ਦਾ ਥਿੰਕਿੰਗ ਇਹ ਸੀ, ਸੋਚ ਸੀ ਕਿ ਖੁਦ ਆਉਣ ਤੇ ਉਹ ਚੀਜ਼ ਇੱਕ ਵੱਖਰੀ ਹੋ ਜਾਂਦੀ, ਹੌਸਲਾ ਵੀ ਡਬਲ ਹੁੰਦਾ, ਨਾਲੇ ਆਪਣੇ ਟੇਸਟ ਦਾ ਵੀ ਪਤਾ ਲੱਗ ਜਾਂਦਾ।
ਬਿਲਕੁਲ, ਬਿਲਕੁਲ।
ਇੱਕ ਸਭ ਨੇਚਰ ਦਾ ਹੁੰਦਾ। ਮੇਰੇ ਤੋਂ ਕੋਈ ਅਨਨੋਨ ਕਸਟਮਰ ਆਵੇ ਜਾਂ ਜਿਹਦੇ ਨਾਲ ਮੇਰੀ ਜਾਣ ਪਛਾਣ ਨਹੀਂ ਆ, ਜਿਹਦੇ ਤੋਂ ਪੈਸੇ ਘੱਟ ਆ, ਇਹ ਨਹੀਂ ਕਿ ਆਪਾਂ ਜਿੰਨੇ ਹੈਗੇ ਉਨੇ 10, 20, 40, 50 ਜਿੰਨੇ ਵੀ ਘੱਟ ਆ, ਬਸ ਖਾਲੀ ਹੱਥ ਨਹੀਂ ਮੈਂ ਮੋੜਦਾ ਹੁੰਦਾ। ਮੇਰੀ ਇਹ ਚੀਜ਼ ਬਸ ਇੱਕ ਹੈਗੀ ਆ ਵੀ ਖਾਲੀ ਹੱਥ ਨਹੀਂ।
ਅੱਛਾ ਅਜੇ, ਬਹੁਤ ਸਾਰੇ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਆ, ਆਪਣਾ ਪੰਜਾਬ ਛੱਡ ਕੇ, ਦੇਸ਼ ਛੱਡ ਕੇ ਵਿਦੇਸ਼ਾਂ ਜਾਂਦੇ, 40-40 ਲੱਖ, 35-35 ਲੱਖ ਲੱਖ ਜ਼ਮੀਨਾਂ ਹੀ ਵੇਚੀ ਜਾ ਰਹੇ ਆ। ਕੀ ਲੱਗਦਾ ਨਹੀਂ ਹੈ ਅਗਰ ਅਸੀਂ ਆਪਣੇ ਮਿਹਨਤ ਜਿਹੜੀ ਆ ਆਪਣੇ ਪੰਜਾਬ ਜਾਂ ਆਪਣੇ ਸ਼ਹਿਰ 'ਚ ਲਾਈ ਜਾਵੇ, ਜੇ ਅਸੀਂ ਮਿਹਨਤ ਕੀਤੀ ਜਾਵੇ ਤਾਂ ਇੱਥੇ ਆਪਾਂ ਕਾਮਯਾਬੀ ਹਾਸਲ ਕਰ ਸਕਦੇ ਹਾਂ, ਕਰ ਸਕਦੇ ਹਾਂ?
ਬਿਲਕੁਲ ਸਰ, ਬਿਲਕੁਲ ਕਰ ਸਕਦੇ ਹਾਂ। ਕਿੱਥੇ ਸਰ ਇੱਕ 25-30 ਲੱਖ ਰੁਪਈਆ ਲਾਉਣਾ ਤੇ ਕਿੱਥੇ ਮੈਂ 1000-1500 ਤੋਂ ਇੱਕ ਸਫ਼ਰ ਦੀ ਸ਼ੁਰੂਆਤ ਹੈ ਨਾ।
ਸ਼ੁਰੂਆਤ ਕੀਤੀ,
ਕਿਉਂਕਿ ਅੰਦਰ ਤੇ ਇੱਕ ਹੈਗਾ ਸੀ ਨਾ ਜਨੂੰਨ ਵੀ ਹਾਂ ਕਰਨਾ ਤੇ ਕਰ ਸਕਦੇ ਹਾਂ ਆਪਾਂ। ਬਾਹਰ ਜਾਣ ਨੂੰ ਤੇ ਮੈਂ ਜਾ ਸਕਦਾ ਸੀ ਉਹਨੂੰ, ਚਲੋ ਠੀਕ ਆ, ਪੈਸਾ ਉੱਥੇ ਕਮਾ ਲੈਣਾ ਸੀ, ਦਿਹਾੜੀ ਕਰ ਲੈਣੀ ਸੀ ਜਾਂ ਕੁਛ ਵੀ। ਪਰ ਮੰਮੀ ਪਾਪਾ ਫੈਮਿਲੀ ਵਾਪਸ ਨਹੀਂ ਨਾ ਦੁਬਾਰਾ ਆਉਣਾ, ਪਤਾ ਨਹੀਂ ਕਿੱਥੇ ਅਗਲੇ ਜਨਮ 'ਚ ਕੀ ਕਿੱਦਾਂ ਨਹੀਂ, ਬਟ ਟਾਈਮ ਤੇ ਬੀਤ ਜਾਣਾ ਸੀ 7-8 ਸਾਲ। ਤੇ ਉਹੀ ਸਰ ਬਸ ਪੈਸਾ ਤੇ ਮੈਂ ਜਿੰਨੇ 'ਚ ਹੈਗਾ ਸੀ ਉਹ ਕੀਤੀ, ਤੇ ਬਾਹਰ ਜਾਣਾ ਮੈਨੂੰ ਨਹੀਂ ਲੱਗਦਾ ਕਿ ਇੱਕ ਆਪਣੇ ਦਿਮਾਗ ਦੀ ਥਿੰਕਿੰਗ ਬਣ ਗਈ ਹੈ ਨਾ। ਮੈਂ ਅੱਜ ਕਿਸੇ ਨੂੰ ਵੀ ਵੇਖਦਾ ਛੋਟੇ ਬੱਚੇ ਨੂੰ ਕਿ ਕਿੱਥੇ ਜਾਣਾ, ਬਾਹਰ ਜਾਣਾ, ਪਰ ਇੱਦਾਂ ਦਾ ਕੁਛ ਵੀ ਨਹੀਂ ਹੈਗਾ ਸਰ। ਆਪਾਂ ਇੱਥੇ ਰਹਿ ਕੇ ਵੀ ਬੜਾ ਕੁਛ ਕਰ ਸਕਦੇ ਹਾਂ। ਦੂਜੀ ਗੱਲ, ਪਰਿਵਾਰ ਦੇ ਨਾਲ ਰਹਿ ਸਕਦੇ ਹਾਂ ਤੇ ਇੱਥੇ ਰਹਿ ਕੇ ਵੀ ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਥਿੰਕਿੰਗ ਆ, ਇੱਕ ਸੋਚ ਆ ਇਹ। ਤੇ ਬਸ ਕੰਮ 'ਚ ਨਾ ਸ਼ਰਮ ਕਰਨ, ਸਾਰਾ ਕੁਝ ਕਰ ਸਕਦੇ ਹਾਂ। ਇੱਕ ਪਤਾ ਨਹੀਂ ਕਿਹੜੀ ਗੱਲ ਸੀ ਕਿ ਜਿਹਦਾ ਅਮਰੀਕਾ ਇੱਥੇ ਕੁਛ ਇੱਦਾਂ ਕੋਈ
ਕਹਿੰਦਾ ਤੇ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਅਮਰੀਕਾ।
ਤੇ ਸਰ ਉਹੀ ਗੱਲ ਵਾ, ਹੁਣ ਅੱਧੇ ਪੰਜਾਬ ਦੇ ਮੁੰਡੇ, ਮੈਨੂੰ ਵੀ ਖੁਸ਼ੀ ਹੁੰਦੀ, ਇਹ ਨਹੀਂ ਕਿ ਸਿਰਫ ਮੇਰੀਆਂ ਵੀਡੀਓ ਵਾਇਰਲ ਹੋ ਰਹੀਆਂ, ਤੁਸੀਂ ਦੇਖ ਰਹੇ, ਮੈਂ ਦੇਖ ਰਿਹਾ ਕਿ ਬਹੁਤ ਬੱਚੇ ਆ ਜਿਹੜੇ ਹੁਣ ਇੱਥੇ ਕਰ ਰਹੇ ਆ ਸਰ ਕੰਮ, ਕਿਉਂਕਿ ਉਹਨਾਂ ਦੀ ਸੋਚ ਚੇਂਜ ਹੋ ਗਈ ਹੈ ਨਾ, ਅੱਧਿਆਂ ਦੀ ਸੋਚ ਚੇਂਜ ਹੋ ਗਈ ਆ। ਬਹੁਤ ਵੇਖੇ ਆ, ਸ਼ਹਿਰਾਂ ਦੇ ਵਿੱਚ ਵੀ ਜਾਂਦੇ, ਉਹ ਵੀ ਆਪਣੇ ਮਾਂ ਬੇਟੇ ਨਾਲ ਲੱਗੇ ਹੁੰਦੇ ਆ ਸਰ ਕਿਤੇ ਨਾ ਕਿਤੇ। ਤੇ ਇੱਦਾਂ ਦਾ ਕੁਛ ਨਹੀਂ ਹੈਗਾ। ਬਾਹਰ ਇੱਕ ਵਾਰੀ ਸਰ, ਛੋਟੀ ਜਿਹੀ ਇੱਕ ਵਾਰੀ ਟਰਾਈ ਕਰਨ ਇੱਥੇ, ਕੰਮ ਹੀ ਆ, ਫੇਲ ਹੋ ਜਾਂਗੇ ਤੇ ਫਿਰ ਦੁਬਾਰਾ ਕਰ ਲਾਂਗੇ, ਹੈ ਨਾ?
ਬਿਲਕੁਲ, ਬਿਲਕੁਲ।
ਉੱਥੇ ਵੀ ਤੇ ਜਾ ਕੇ ਆਪਾਂ ਉੱਥੇ ਵੀ ਜਾ ਕੇ ਸਟਰਗਲ ਕਰਨਾ ਹੀ ਆ।
ਸਟਰਗਲ ਕਰਨਾ ਹੀ ਆ।
ਕੰਮ ਨਹੀਂ ਲੱਭਦਾ ਕਈ ਵੇਲੇ, ਮਿਲਦੇ, ਮਾਂ ਪਿਓ ਤੋਂ ਦੂਰ ਰਹਿੰਦੇ ਆ। ਇੱਕ ਵਾਰੀ ਇੱਥੇ ਕੋਸ਼ਿਸ਼ ਕਰਕੇ ਵੇਖੋ, ਸਾਰਾ ਕੁਛ ਪੋਸੀਬਲ ਆ। ਸਿਰਫ ਇੱਕ ਹਿੰਮਤ ਤੇ ਜਨੂੰਨ ਰੱਖੋ ਆਪਣੇ ਆਪ ਦੇ
ਮੈਂ ਤੇ ਇਹ ਗੱਲ ਸੋਚਦਾ ਵੀ ਜੇਕਰ ਆਪਾਂ ਇੱਥੇ ਮੰਨ ਲਓ ਫੇਲ ਵੀ ਹੋ ਜਾਂਦੇ ਆ, ਤਾਂ ਵੀ ਆਪ ਨੂੰ ਆਪਣੇ ਸਾਥ ਮਿਲ ਜਾਂਦਾ, ਆਪਾਂ ਨੂੰ ਸਾਂਭ ਸਕਦੇ ਆ।
ਸਾਂਭ ਸਕਦੇ ਆ।
ਵੀ ਕੋਈ ਗੱਲ ਨਹੀਂ ਪੁੱਤ, ਜੇ ਇੱਥੇ ਇੱਕ ਵਾਰੀ ਗਲਤੀ ਹੋ ਗਈ ਜਾਂ ਆਪਾਂ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ, ਬੈਠੇ ਆ, ਫੇਰ ਸ਼ੁਰੂ ਕਰ ਲਾ, ਕਿਉਂਕਿ ਹਮੇਸ਼ਾ ਡਿੱਗ ਡਿੱਗ ਕੇ ਬੰਦਾ ਉੱਠਣਾ ਸਿੱਖਦਾ। ਤੇ ਜੇ ਬਾਹਰ ਜਾ ਕੇ ਆਪਾਂ ਸਟਰਗਲ ਕਰਕੇ, ਜੇ ਉੱਥੇ ਆਪਾਂ ਇੱਕ ਡਿੱਗ ਗਏ, ਉੱਥੋਂ ਉੱਠਣਾ ਔਖਾ, ਉੱਥੇ ਕਿਸੇ ਨੇ ਬਾਂਹ ਨਹੀਂ ਫੜਨੀ। ਸਹੀ ਗੱਲ ਹੈ।
ਸਰ, ਪੈਸੇ ਵੀ ਵੇਸਟ ਹੈ ਨਾ, ਘਰ ਦੇ ਕਿੰਨਾ ਔਖਾ ਪੈਸਾ ਲਾ ਕੇ ਬਾਹਰ ਭੇਜਦੇ ਆ। ਨਾਲੇ ਇੱਕ ਪੈਸਾ ਵੀ ਲਾਉਂਦੇ, ਫਿਰ ਇੱਕ ਆਪਣੇ ਪੁੱਤ ਨੂੰ ਵੀ ਤਰਸਦੇ ਆ।
ਤਰਸਦੇ, ਸਹੀ।
ਤੇ ਕੁਝ ਵੀ ਇੰਡੀਆ 'ਚ ਜਾਂ ਫਿਰ ਬਾਹਰ ਹੋ ਜਾਂਦਾ ਵਾ ਸਰ, ਇੱਕ ਇਦਾਂ ਦਾ ਵੀ ਟਾਈਮ ਹੁੰਦਾ, ਆਇਆ ਜਾ ਵੀ ਸਕਦਾ ਤੇ ਨਹੀਂ ਵੀ ਆਇਆ ਜਾ ਸਕਦਾ।
ਸਹੀ।
ਉਹਦਾ ਕੀ ਫਾਇਦਾ?
ਬਿਲਕੁਲ।
ਸਾਰਾ ਕੁਝ ਪੈਸਾ ਹੀ ਤੇ ਨਹੀਂ ਹੋ ਗਿਆ ਸਾਰਾ, ਇੱਕ ਉਹੀ ਤੇ ਨਹੀਂ ਹੋ ਗਿਆ। ਤੇ ਦੂਜੀ ਗੱਲ ਸਰ, ਘੱਟ ਵੀ ਕਮਾ ਲਓ ਤੇ ਪਰ ਪਰਿਵਾਰ ਦੇ ਨਾਲ ਰਹਿਣਾ ਵੀ ਹਨਾ ਸਹੀ ਆ।
ਬਿਲਕੁਲ।
ਤੇ ਮੇਰੀ ਵੀ ਥਿੰਕਿੰਗ ਇਹੀ ਸੀ। ਨਾਲੇ ਇਦਾਂ ਦਾ ਕੁਝ ਨਹੀਂ ਆ, ਬੜਾ ਵਧੀਆ ਆਪਣਾ ਪੰਜਾਬ ਆ, ਬਹੁਤ ਸੋਹਣਾ ਵਾ, ਜੇ ਆਪਣੀ ਸੋਚ ਵਧੀਆ ਨਾ ਤੇ ਬਹੁਤ ਕੁਝ ਆਪਣੇ ਪੰਜਾਬ ਦੇ ਵਿੱਚ, ਬਹੁਤ ਕੁਝ ਸਰ।
ਅੱਛਾ, ਇਹ ਲੋਕੇਸ਼ਨ ਦੱਸ ਦਿਓ, ਤੁਹਾਡੀ ਲੋਕੇਸ਼ਨ ਕਿੱਥੇ ਹੈ ਤੇ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਸਰ, ਲੋਕੇਸ਼ਨ ਤਰਨਤਾਰਨ ਸਾਹਿਬ, ਟੱਕਰ ਸਾਹਿਬ ਗੁਰਦੁਆਰਾ, ਟੱਕਰ ਸਾਹਿਬ ਗੁਰਦੁਆਰੇ ਦੇ ਨਾਲ ਹੀ ਬਿਲਕੁਲ ਆਪਣੀ ਰਾਇਲ ਵੈਜ ਚਾਂਪ ਦੇ ਨਾਮ ਤੋਂ ਦੁਕਾਨ ਆ। ਤੇ ਮੋਬਾਈਲ ਨੰਬਰ ਮੇਰਾ ਹੈਗਾ ਜੇ 8360230551।
ਠੀਕ ਹੈ। ਮਾਤਾ ਜੀ, ਆਖਰ ਤੇ ਕੁਝ ਕਹਿਣਾ ਚਾਹੁੰਦੇ? ਸਾਡੇ ਭਰਾ ਦੇਖਦੇ ਪਏ, ਬਾਹਰ ਵੀ ਦੇਖਦੇ ਪਏ ਆ, ਤੁਸੀਂ ਆਪਣੀ ਵੀਡੀਓ ਤੇ ਵੇਖ ਲਿਆ, ਸਾਡੀ ਵੀਡੀਓ ਵੀ ਚੱਲਦੀ ਪਈ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਸ ਮੈਂ ਇਹੋ ਹੀ ਕਹਿਣਾ ਚਾਹੁੰਦੀ, ਇਤਨਾ ਹੀ ਮਾਂ ਪੁੱਤ ਦਾ ਪਿਆਰ ਬਣਿਆ ਰਵੇ, ਇਦਾਂ ਹੀ ਅਸੀਂ ਕੰਮ ਕਾਰੋਬਾਰ ਕਰਦੇ ਰਹੀਏ, ਬਸ ਖੁਸ਼ ਰਹਿਣ ਇਹ ਬੱਚੇ, ਮੈਨੂੰ ਉਹੀ ਤਸੱਲੀ ਬੜੀ ਹੈ। ਤੇ ਬਾਕੀ ਕਸਟਮਰ ਵੀ ਆਉਂਦੇ, ਮੈਨੂੰ ਬੜਾ ਮਿਲਦੇ ਆਣ ਕੇ, ਵੀ ਆਂਟੀ ਤੁਹਾਡੀ ਵੀਡੀਓ ਬੜੀ ਵਧੀਆ ਬਣਾਉਂਦੇ ਮਾਂ ਪੁੱਤ, ਬਹੁਤ ਵਧੀਆ ਆਉਂਦਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਹਾਂ, ਤੋ ਸਰ ਪੁਲਿਸ ਵਾਲੇ ਵੀ ਰਾਤ ਨੂੰ ਆਉਂਦੇ, ਪੈਰੀਂ ਹੱਥ ਲਾਉਂਦੇ, ਮੇਰੇ ਪੈਰੀਂ ਹੱਥ ਨਹੀਂ ਲਾਉਣੇ।
ਅੱਛਾ।
ਹਾਂਜੀ, ਨਹੀਂ, ਮੇਰੇ ਨਹੀਂ ਲਾਉਣੇ ਪੈਰੀਂ ਹੱਥ।
ਹਾਂ।
ਮੈਨੂੰ ਬਹੁਤ ਖੁਸ਼ੀ ਹੁੰਦੀ ਇੱਥੇ ਦੇ ਨਾਲ ਮੈਂ ਕੰਮ ਕਰਦੀ ਇੱਥੇ। ਹਲੇ ਰੋਟੀ ਨਹੀਂ ਇੰਨੇ ਖਾਧੀ, ਹਲੇ ਇੰਨਾ ਮੈਂ ਖਾਧੀ ਸਵੇਰੇ ਦੀ, ਚਾਹ ਪੀਤੀ ਸਵੇਰੇ ਦੀ ਸਰ। ਬਸ।
ਜਾਣੀ ਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ।
ਸਰ, ਰੋਟੀ ਦਾ ਤਾਂ ਕੋਈ ਟਾਈਮ ਟੇਬਲ ਨਹੀਂ ਆ।
ਕੋਈ ਟਾਈਮ ਟੇਬਲ ਨਹੀਂ ਹੈ।
ਚਲੋ, ਸਾਨੂੰ ਤੁਸੀਂ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਨਹੀਂ, ਸਰ, ਤੁਹਾਡਾ ਧੰਨਵਾਦ ਕਿ ਤੁਸੀਂ ਆਏ, ਮਤਲਬ ਸਾਡੇ ਲਈ ਤੇ ਇਹ ਚੀਜ਼ ਵੱਡੀ ਆ।
ਬਹੁਤ ਆਏ, ਮੈਨੂੰ ਬਹੁਤ ਖੁਸ਼ੀ ਮਿਲੀ ਹੈ।
ਕੋਈ ਗੱਲ ਨਹੀਂ।
ਤੁਸੀਂ ਇੱਥੇ ਆਏ ਜੇ, ਪਰਿਵਾਰ ਵਾਂਗੂ ਆਪਾਂ ਬੈਠੇ ਆ।
ਹਾਂਜੀ।
ਨੇਚਰ ਬਹੁਤ ਵਧੀਆ ਲੱਗਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸਨ ਅਜੇ ਜਿਹੜੇ ਫਾਸਟ ਫੂਡ ਦਾ ਕੰਮ ਕਰਦੇ ਆ, ਇਹ ਉਹਨਾਂ ਦੇ ਮਾਤਾ ਜੀ ਨਾਲ ਬੈਠੇ ਆ, ਜਿਹੜੇ ਇਹਨਾਂ ਨੂੰ ਹਿੰਮਤ ਦਿੰਦੇ ਆ। ਹਿੰਮਤ ਸਦਕਾ ਹੀ ਅਜੇ ਨੇ 1 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ ਸੀ, ਸਿਰਫ 1000 ਰੁਪਏ ਤੋਂ ਸ਼ੁਰੂ ਕੰਮ ਕੀਤਾ ਸੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਤੇ ਰੱਬ ਦੀ ਮਿਹਰ ਆ, ਕਿਉਂਕਿ ਰੱਬ ਦੀ ਮਿਹਰ ਉੱਥੇ ਹੁੰਦੀ ਆ ਜਦੋਂ ਰਹਿਮਤ ਪੈਂਦੀ ਆ ਇੱਕ ਮਾਂ ਦੀ। ਇੱਕ ਮਾਂ ਜਦੋਂ ਆਪਣੇ ਬੱਚੇ ਨਾਲ, ਤੇ ਮਾਂ ਜਦੋਂ ਘਰ ਰੋਟੀ ਪਕਾਉਂਦੀ ਨਾ, ਜਦੋਂ ਅਸੀਂ ਰੋਟੀ ਖਾਂਦੇ ਆ ਤੇ ਸਾਨੂੰ ਲੱਗਦਾ ਪਤਾ ਵੀ ਵਾਕਈ ਹੀ ਰੋਟੀ ਸਾਨੂੰ ਹਜ਼ਮ ਹੋ ਗਈ ਹੈ। ਕਿਉਂ? ਉਹਦੇ 'ਚ ਮਾਂ ਦਾ ਪਿਆਰ ਹੁੰਦਾ ਵਾ। ਤੇ ਇਸੇ ਜਗ੍ਹਾ ਤੇ ਜਿਹੜਾ ਇਹ ਇਹਨਾਂ ਨੇ ਬਣਾਇਆ ਆਪਣਾ ਫਾਸਟ ਫੂਡ ਦਾ ਰੇਹੜੀ ਬਣਾਈ ਆ, ਇਹਦੇ ਵਿੱਚ ਵੀ ਇੱਕ ਮਾਂ ਦਾ ਬੜਾ ਵੱਡਾ ਯੋਗਦਾਨ ਆ, ਜਿਹੜੀ ਹਮੇਸ਼ਾ ਬੱਚੇ ਨਾਲ ਮਿਹਨਤ ਕਰਦੀ ਆ ਤੇ ਨਾਲ ਇਹਦੇ ਨਾਲ ਜਦੋਂ ਇਹ ਕੰਮ ਕਰਦੇ ਆ ਤੇ ਨਾਲ ਖਲੋਤੇ ਰਹਿੰਦੇ ਆ। ਤੇ ਇਹਨਾਂ ਦੀ ਜਿਹੜੀ ਵੀਡੀਓ ਆ, ਉਹ ਵੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਕਰਕੇ ਲੋਕ ਬੜਾ ਐਪਰੀਸ਼ੀਏਟ ਕਰਦੇ ਆ ਤੇ ਲੋਕ ਦੂਰੋਂ ਦੂਰ ਆ ਕੇ ਇਹਨਾਂ ਕੋਲ ਆ ਕੇ ਸੋਇਆ ਚਾਂਪ ਵਗੈਰਾ ਜਾਂ ਪਨੀਰ ਟਿੱਕਾ ਬੜਾ ਕੁਝ ਖਾਂਦੇ ਆ। ਅਸੀਂ ਵੀ ਇਹਨਾਂ ਕੋਲ ਜ਼ਰੂਰ ਖਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਮਾਂ ਸਾਡੇ ਕੋਲ ਓਨਾ ਕੁ ਸੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਬੜੇ ਮਿਹਨਤੀ ਪਰਿਵਾਰ ਆ, ਇਹਨਾਂ ਨੂੰ ਸਮਾਂ ਦਿੱਤਾ।
ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਉਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਇਹ ਵੀਡੀਓ ਉਹਨਾਂ ਬੱਚਿਆਂ ਤੱਕ, ਉਹਨਾਂ ਨੌਜਵਾਨਾਂ ਤੱਕ, ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਆਪਣਾ ਲੱਖਾਂ ਰੁਪਏ ਲਾ ਕੇ ਵਿਦੇਸ਼ਾਂ ਵੱਲ ਭੱਜਦੇ ਆ। ਮੈਂ ਤਾਂ ਇੱਕੋ ਗੱਲ ਕਵਾਂਗਾ, ਅਗਰ ਸਾਡੇ ਕੋਲ ਪੈਸਾ ਵਾ, ਸਾਡੇ ਕੋਲ ਹਿੰਮਤ ਆ, ਅਸੀਂ ਉਸ ਹਿੰਮਤ, ਅਸੀਂ ਉਸ ਪੈਸੇ ਸਦਕਾ ਆਪਣੇ ਸ਼ਹਿਰ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਕਮਾਈ ਕਰ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ ਤੇ ਸਕਸੈਸ ਹੋ ਸਕਦੇ ਹਾਂ।